ਸਤਿ ਸ਼੍ਰੀ ਅਕਾਲ ਦੋਸਤੋ, Gk Punjabi kahaniya channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਸੁੱਖੀ ਮੇਰਾ ਪੱਕਾ ਦੋਸਤ ਸੀ। ਮੈਂ ਉਹਨੂੰ ਪਿਆਰ ਕਰਨ ਲੱਗ ਪਈ ਸੀ, ਪਰ ਉਹ ਮੈਨੂੰ ਆਪਣੇ ਦੋਸਤ ਹੀ ਮੰਨਦਾ ਸੀ। ਮੈਨੂੰ ਇਹ ਸੀ ਕਿ ਸੁੱਖੀ ਹਮੇਸ਼ਾ ਮੇਰੇ ਕੋਲ ਹੀ ਰਹੇ, ਕਿਉਂਕਿ ਉਹਦੇ ਨਾਲ ਮੈਂ ਖੁੱਲ੍ਹ ਗਈ ਸੀ। ਗੱਲਬਾਤ ਕਰਨ ਵਿੱਚ ਮੈਨੂੰ ਕੋਈ ਸ਼ਰਮ ਨਹੀਂ ਸੀ ਆਉਂਦੀ। ਮੈਂ 8ਵੀਂ ਵਿੱਚੋਂ ਫੇਲ ਹੋ ਗਈ ਸੀ ਤੇ ਮੇਰੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਸੀ। ਮੈਂ ਸੋਹਣੀ ਸੀ ਤੇ ਮਧਰੇ ਜਿਹੇ ਕੱਦ ਦੀ ਸੀ। ਮੇਰਾ ਪਿਆਰ ਬਸ ਸੁੱਖੀ ਦੇ ਨਾਲ ਹੀ ਸੀ। ਸੁੱਖੀ ਚੰਗਾ ਮੁੰਡਾ ਸੀ ਤੇ ਚੰਗੇ ਘਰ ਦਾ ਸੀ। ਮੈਨੂੰ ਇਹ ਸੀ ਕਿ ਸੁੱਖੀ ਮੈਨੂੰ ਪਿਆਰ ਕਰੇ ਤੇ ਮੈਂ ਆਪਣੇ ਘਰ ਦੱਸ ਕੇ ਉਹਦੇ ਨਾਲ ਹੀ ਵਿਆਹ ਕਰਵਾ ਲਵਾਂਗੀ, ਕਿਉਂਕਿ ਸਾਡਾ ਕੋਈ ਭਰਾ ਨਹੀਂ ਸੀ ਤੇ ਸੁੱਖੀ ਬਹੁਤ ਹੀ ਚੰਗਾ ਮੁੰਡਾ ਸੀ, ਵੱਡਿਆਂ ਦੀ ਇੱਜ਼ਤ ਕਰਨ ਵਾਲਾ ਸੀ। ਮੈਂ 8ਵੀਂ ਵਿੱਚੋਂ ਫੇਲ ਹੋਈ ਤੇ ਸੁੱਖੀ ਪਾਸ ਹੋ ਗਿਆ ਸੀ, ਪਰ ਉਹ ਮੇਰੇ ਨਾਲ ਫੋਨ ਤੇ ਗੱਲ ਕਰਦਾ ਰਹਿੰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਦੁਬਾਰਾ 8ਵੀਂ ਕਰ ਲਈਂ, ਪਰ ਕੀ ਪਤਾ ਤੂੰ ਪਾਸ ਹੀ ਹੋ ਜਾਵੇਂ। ਮੇਰਾ ਬਿਲਕੁਲ ਵੀ ਦਿਲ ਨਹੀਂ ਸੀ ਕਰਦਾ। ਫਿਰ ਹੌਲੀ-ਹੌਲੀ ਮੈਂ ਆਪਣਾ ਮਨ ਬਣਾਇਆ ਤੇ ਇੱਕ ਸਾਲ ਬਾਅਦ ਫਿਰ 8ਵੀਂ ਵਿੱਚ ਐਡਮਿਸ਼ਨ ਲੈ ਲਈ ਤੇ ਮੈਂ ਸਕੂਲ ਜਾਣ ਲੱਗ ਪਈ। ਸੁੱਖੀ 10ਵੀਂ ਕਲਾਸ ਵਿੱਚ ਹੋ ਗਿਆ ਸੀ, ਪਰ ਫਿਰ ਵੀ ਮੇਰਾ ਉਹਦੇ ਨਾਲ ਓਨਾ ਹੀ ਪਿਆਰ ਸੀ। ਸੁੱਖੀ ਮੈਨੂੰ ਕਹਿੰਦਾ ਸੀ ਕਿ ਤੂੰ ਆਪਣੇ ਦਿਲ ਵਿੱਚ ਇਹ ਗੱਲ ਨਹੀਂ ਰੱਖਣੀ ਕਿ ਜੇ ਮੈਂ ਤੇਰੇ ਤੋਂ ਅਗਲੀ ਕਲਾਸ ਵਿੱਚ ਹੋ ਗਿਆ ਤਾਂ ਤੈਨੂੰ ਪਿਆਰ ਨਹੀਂ ਕਰੂੰਗਾ। ਮੈਂ ਤੈਨੂੰ ਓਨਾ ਹੀ ਪਿਆਰ ਕਰੂੰਗਾ ਜਿੰਨਾ ਪਹਿਲਾਂ ਕਰਦਾ ਸੀ। ਆਪਾਂ ਦੋਵੇਂ ਚੰਗੇ ਦੋਸਤ ਹਾਂ। ਅੱਜ ਤੱਕ ਨਾ ਤਾਂ ਸੁੱਖੀ ਨੇ ਮੇਰੇ ਨਾਲ ਕੋਈ ਗਲਤ ਗੱਲ ਕੀਤੀ ਸੀ ਤੇ ਨਾ ਹੀ ਮੈਂ ਸੁੱਖੀ ਦੇ ਨਾਲ ਕੋਈ ਆਪਣੇ ਵੱਲੋਂ ਗਲਤ ਗੱਲ ਕੀਤੀ ਸੀ। ਬਸ ਅਸੀਂ ਇੱਕ ਦੂਸਰੇ ਦੇ ਨਾਲ ਚੰਗੇ ਹੀ ਰਹਿੰਦੇ ਸੀ। ਅੱਧੀ ਛੁੱਟੀ ਵੇਲੇ ਕਿੰਨਾ ਟਾਈਮ ਬੈਠੇ ਰਹਿੰਦੇ ਸੀ। ਮੇਰੇ ਨਾਲ ਦੀਆਂ ਕੁੜੀਆਂ ਵੀ 10ਵੀਂ ਵਿੱਚ ਹੋ ਗਈਆਂ ਸੀ, ਮੇਰੀਆਂ ਜੋ ਪੱਕੀਆਂ ਸਹੇਲੀਆਂ ਵੀ ਸੀ, ਪਰ ਫਿਰ ਵੀ ਉਹ ਮੈਨੂੰ ਬਹੁਤ ਬੁਲਾਉਂਦੀਆਂ ਹੁੰਦੀਆਂ ਸੀ ਤੇ 8ਵੀਂ ਵਿੱਚ ਮੇਰੀਆਂ ਕੁਝ ਨਵੀਆਂ ਸਹੇਲੀਆਂ ਬਣ ਗਈਆਂ ਸੀ, ਜੋ ਮੇਰੇ ਤੋਂ ਪਿਛਲੀ ਕਲਾਸ ਵਿੱਚ ਸੀ। ਉਹ ਮੇਰੇ ਨਾਲ ਹੀ ਰਲ ਗਈਆਂ ਸੀ। ਮੈਂ ਸਕੂਲ ਨਹੀਂ ਜਾਣਾ ਚਾਹੁੰਦੀ ਸੀ, ਪਰ ਸੁੱਖੀ ਦੇ ਪਿਆਰ ਨੇ ਮੈਨੂੰ ਸਕੂਲ ਵੱਲ ਨੂੰ ਖਿੱਚ ਲਿਆ ਸੀ। ਸਕੂਲ ਹੀ ਇੱਕ ਬਹਾਨਾ ਸੀ ਜਿਹੜਾ ਰੋਜ਼ ਸੁੱਖੀ ਦੇ ਨਾਲ ਮੇਰੀ ਗੱਲਬਾਤ ਕਰਵਾ ਦਿੰਦਾ ਸੀ ਤੇ ਉਹਨੂੰ ਦੇਖਿਆਂ ਬਿਨਾਂ ਮੈਨੂੰ ਚੈਨ ਨਹੀਂ ਸੀ ਆਉਂਦੀ। ਮੈਂ 9ਵੀਂ ਵਿੱਚ ਹੋਈ ਤਾਂ ਸੁੱਖੀ 11ਵੀਂ ਕਲਾਸ ਵਿੱਚ ਹੋ ਗਿਆ ਸੀ। ਏਦਾਂ ਹੀ ਮੈਂ 10ਵੀਂ ਵਿੱਚ ਹੋਈ ਤੇ ਸੁੱਖੀ ਨੇ ਪਲੱਸ 2 ਕਰ ਲਈ ਸੀ। ਮੈਂ ਸੀ ਇਕੱਲੀ ਹੁਣ ਸਕੂਲ ਜਾਂਦੀ ਸੀ। ਸੁੱਖੀ ਮੈਨੂੰ ਕਹਿੰਦਾ ਸੀ ਕਿ ਹੁਣ ਮੈਂ ਕਾਲਜ ਲੱਗ ਜਾਊਂਗਾ। ਮੈਂ ਉਹਨੂੰ ਕਹਿੰਦੀ ਸੀ ਕਿ ਮੈਂ ਵੀ ਤੇ ਮਗਰ ਹੀ 11ਵੀਂ ਤੇ 12ਵੀਂ ਕਾਲਜ ਵਿੱਚ ਹੀ ਕਰ ਲਵਾਂਗੀ। ਆਪਾਂ ਦੋਵੇਂ ਕੁੜੀਆਂ ਮੁੰਡਿਆਂ ਵਾਲੇ ਕਾਲਜ ਵਿੱਚ ਲੱਗਦੇ ਹਾਂ। ਸੁੱਖੀ ਮੈਨੂੰ ਕਹਿੰਦਾ ਸੀ ਕਿ ਜਿਵੇਂ ਤੇਰੀ ਮਰਜ਼ੀ, ਪਰ ਮੈਨੂੰ ਤਾਂ ਹੁਣ ਕਾਲਜ ਜਾਣਾ ਹੀ ਪੈਣਾ। ਮੈਂ ਵੀ ਆਪਣੇ ਘਰਦਿਆਂ ਨੂੰ ਕਿਹਾ ਤੇ ਕਾਲਜ ਜਾਣ ਲੱਗ ਪਈ। 11ਵੀਂ ਤੇ 12ਵੀਂ ਵਿੱਚ ਮੈਂ ਕਾਲਜ ਜਾਣ ਲੱਗ ਪਈ ਸੀ। ਮੈਂ ਤੇ ਸੁੱਖੀ ਇੱਕੋ ਬੱਸ ਵਿੱਚ ਹੀ ਜਾਂਦੇ ਹੁੰਦੇ ਸੀ, ਇਕੱਠੇ ਇੱਕੋ ਸੀਟ ਤੇ ਬੈਠਦੇ ਸੀ।
ਮੈਨੂੰ ਸੁੱਖੀ ਦੇ ਨਾਲ ਦਿਲੋਂ ਪਿਆਰ ਸੀ। ਮੈਂ ਸੁੱਖੀ ਨੂੰ ਕਿਸੇ ਹੋਰ ਨਾਲ ਨਹੀਂ ਵੇਖ ਸਕਦੀ ਸੀ ਤੇ ਸੁੱਖੀ ਦੀ ਵੀ ਕਿਤੇ ਕੋਈ ਗੱਲਬਾਤ ਨਹੀਂ ਸੀ। ਮੈਨੂੰ ਉਹਦੇ ਤੇ ਪੂਰਾ ਯਕੀਨ ਸੀ। ਭਾਵੇਂ ਹੀ ਮੈਨੂੰ ਮੇਰੀਆਂ ਸਹੇਲੀਆਂ ਬਹੁਤ ਕੁਝ ਕਹਿੰਦੀਆਂ ਸੀ, ਪਰ ਮੈਨੂੰ ਸੁੱਖੀ ਤੇ ਇੰਨਾ ਯਕੀਨ ਸੀ ਕਿ ਉਹ ਮੈਨੂੰ ਦੱਸੇ ਬਿਨਾਂ ਕੋਈ ਵੀ ਕੰਮ ਨਹੀਂ ਕਰਦਾ। ਭਾਵੇਂ ਹੀ ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਸੀ, ਪਰ ਇੰਨਾ ਸੀ ਕਿ ਮੇਰੇ ਤੋਂ ਕੋਈ ਗੱਲ ਲੁਕਾਉਂਦਾ ਨਹੀਂ ਸੀ। ਸੁੱਖੀ ਬਹੁਤ ਹੀ ਚੰਗਾ ਮੁੰਡਾ ਸੀ। ਇੱਦਾਂ ਹੀ ਦਿਨ ਲੰਘਦੇ ਗਏ ਤੇ ਮੈਂ ਪਲੱਸ 2 ਕਰ ਲਈ। ਸੁੱਖੀ ਵੀ ਬੀਏ ਦੇ ਲਾਸਟ ਈਅਰ ਦੇ ਵਿੱਚ ਸੀ। ਮੈਂ ਸੁੱਖੀ ਨੂੰ ਕਹਿੰਦੀ ਸੀ ਕਿ ਤੂੰ ਬੀਏ ਤੋਂ ਬਾਅਦ ਕੀ ਕਰੇਂਗਾ? ਤਾਂ ਉਹ ਮੈਨੂੰ ਕਹਿੰਦਾ ਸੀ ਕਿ ਮੈਂ ਕੁਝ ਨਹੀਂ ਕਰਨਾ, ਬਸ ਹੁਣ ਤੇ ਮੈਂ ਬਾਹਰ ਹੀ ਚਲਾ ਜਾਊਂਗਾ। ਉਹਦੀ ਇਹ ਗੱਲ ਸੁਣ ਕੇ ਤਾਂ ਮੇਰਾ ਦਿਲ ਟੁੱਟ ਗਿਆ ਸੀ। ਮੈਂ ਉਹਨੂੰ ਕਿਹਾ ਕਿ ਸੁੱਖੀ, ਤੂੰ ਬਾਹਰ ਚਲਾ ਜਾਵੇਂਗਾ? ਉਹ ਕਹਿੰਦਾ, ਹਾਂ ਨਿੰਮੋ, ਮੈਂ ਬਾਹਰ ਚਲਾ ਜਾਊਂਗਾ, ਕਿਉਂਕਿ ਮੇਰੀ ਭੂਆ ਇਟਲੀ ਵਿੱਚ ਪੱਕੀ ਆ ਤੇ ਉਹ ਮੈਨੂੰ ਆਪਣੇ ਕੋਲ ਬੁਲਾ ਰਹੀ ਆ। ਮੈਂ ਉਹਨੂੰ ਕਿਹਾ ਕਿ ਸੁੱਖੀ, ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਣਾ। ਮੇਰਾ ਦਿਲ ਟੁੱਟ ਗਿਆ ਸੀ ਤੇ ਅੱਖਾਂ ਭਰ ਆਈਆਂ ਸੀ। ਇਹ ਦੇਖ ਕੇ ਸੁੱਖੀ ਮੈਨੂੰ ਕਹਿਣ ਲੱਗਾ ਕਿ ਨਿੰਮੋ, ਤੇਰੀਆਂ ਅੱਖਾਂ ਵਿੱਚ ਪਾਣੀ ਕਿਉਂ ਆ ਗਿਆ? ਮੈਂ ਕਿਹਾ, ਤੂੰ ਮੇਰਾ ਚੰਗਾ ਦੋਸਤ ਆ, ਕੁੜੀਆਂ ਨਾਲੋਂ ਤੇਰੇ ਨਾਲ ਮੇਰੀ ਪੱਕੀ ਦੋਸਤੀ ਆ, ਪਰ ਤੂੰ ਮੈਨੂੰ ਇੱਦਾਂ ਛੱਡ ਕੇ ਚਲਾ ਜਾਵੇਂਗਾ, ਮੈਂ ਕਦੇ ਸੋਚਿਆ ਨਹੀਂ ਸੀ। ਮੈਂ ਸੱਚੀ ਤੈਨੂੰ ਆਪਣਾ ਚੰਗਾ ਤੇ ਪੱਕਾ ਦੋਸਤ ਮੰਨਦੀ ਹਾਂ, ਪਰ ਤੂੰ ਮੈਨੂੰ ਛੱਡ ਕੇ ਚਲਾ ਗਿਆ ਤਾਂ ਮੈਂ ਇਕੱਲੀ ਹੀ ਰਹਿ ਜਾਊਂਗੀ। ਸੁੱਖੀ ਮੈਨੂੰ ਕਹਿੰਦਾ ਸੀ ਕਿ ਤੂੰ ਕਿਉਂ ਫਿਕਰ ਕਰਦੀ, 2 ਸਾਲ ਬਾਅਦ ਮੈਂ ਆਊਂਗਾ ਤੇ ਤੈਨੂੰ ਜ਼ਰੂਰ ਮਿਲੂੰਗਾ ਤੇ ਨਾਲੇ ਤੇਰੇ ਨਾਲ ਫੋਨ ਤੇ ਗੱਲ ਕਰ ਲਿਆ ਕਰੂੰਗਾ। ਬਾਹਰ ਜਾ ਕੇ ਤੈਨੂੰ ਨਹੀਂ ਭੁੱਲਦਾ। ਉਹਦੀ ਇਹ ਗੱਲ ਸੁਣ ਕੇ ਮੈਂ ਫਿਰ ਰੋਣ ਲੱਗ ਪਈ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਇੱਦਾਂ ਆਉਂਦੇ ਸੀ ਜਿੱਦਾਂ ਕਿਸੇ ਨੇ ਮੈਨੂੰ ਬਹੁਤ ਮਾਰਿਆ ਹੋਵੇ। ਅੱਜ ਪਹਿਲੀ ਵਾਰ ਸੁੱਖੀ ਨੇ ਮੈਨੂੰ ਆਪਣੇ ਗਲੇ ਲਾਇਆ ਸੀ। ਉਹਨੇ ਮੈਨੂੰ ਜੱਫੀ ਜਿਹੀ ਪਾਈ ਤੇ ਆਪਣੇ ਗਲੇ ਲਾ ਲਿਆ ਸੀ। ਕਹਿਣ ਲੱਗਾ ਕਿ ਤੂੰ ਮੇਰੀ ਚੰਗੀ ਦੋਸਤ ਹੋ ਕੇ ਮੈਨੂੰ ਤਰੱਕੀ ਕਰਦੇ ਨੂੰ ਨਹੀਂ ਦੇਖ ਸਕਦੀ, ਤਾਂ ਫਿਰ ਹੋਰ ਕੋਈ ਮੈਨੂੰ ਕਿੱਦਾਂ ਯਾਰ ਲਾਊਗਾ? ਮੈਂ ਉਹਨੂੰ ਕਹਿੰਦੀ ਸੀ ਕਿ ਮੈਨੂੰ ਤੇਰੀ ਤਰੱਕੀ ਤੋਂ ਕੋਈ ਪ੍ਰੋਬਲਮ ਨਹੀਂ, ਪਰ ਤੇਰੇ ਬਿਨਾਂ ਮੈਨੂੰ ਇਕੱਲਾਪਨ ਜਿਹਾ ਮਹਿਸੂਸ ਹੋਊਗਾ। ਉਸ ਦਿਨ ਮੈਨੂੰ ਪਤਾ ਲੱਗਿਆ ਸੀ ਕਿ ਸੁੱਖੀ ਵੀ ਮੈਨੂੰ ਪਿਆਰ ਕਰਦਾ, ਕਿਉਂਕਿ ਸੁੱਖੀ ਨੇ ਮੈਨੂੰ ਘੁੱਟ ਕੇ ਆਪਣੇ ਗਲੇ ਲਾਇਆ ਤਾਂ ਮੈਨੂੰ ਉਹਦੇ ਦਿਲ ਦੀਆਂ ਧੜਕਣਾਂ ਸਾਫ਼ ਸੁਣ ਰਹੀਆਂ ਸੀ ਤੇ ਮੈਂ ਵੀ ਉਹਨੂੰ ਘੁੱਟ ਕੇ ਜੱਫੀ ਪਾਈ ਹੋਈ ਸੀ। ਸੁੱਖੀ ਨੇ ਫਿਰ ਮੇਰੇ ਮੱਥੇ ਨੂੰ ਚੁੰਮ ਕੇ ਕਿਹਾ ਕਿ ਨਿੰਮੋ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਪਰ ਅੱਜ ਤੱਕ ਤੈਨੂੰ ਕਦੀ ਨਹੀਂ ਦੱਸ ਸਕਿਆ। ਇਹ ਸੁਣ ਕੇ ਤਾਂ ਮੈਨੂੰ ਵੀ ਹੈਰਾਨੀ ਹੋਈ ਤੇ ਮੈਂ ਉਸ ਨੂੰ ਹੈਰਾਨੀ ਨਾਲ ਦੇਖਦੀ ਸੀ। ਉਹਦੇ ਨਾਲ ਲੱਗ ਕੇ ਰੋਣ ਲੱਗ ਪਈ ਤੇ ਉਹ ਮੈਨੂੰ ਕਹਿੰਦਾ ਕਿ ਨਿੰਮੋ, ਮੈਂ ਤੈਨੂੰ ਕਦੀ ਦੱਸ ਹੀ ਨਹੀਂ ਸਕਿਆ, ਪਰ ਸੁੱਖੀ ਨੂੰ ਵੀ ਇੰਨਾ ਪਤਾ ਸੀ ਕਿ ਮੈਂ ਵੀ ਉਹਨੂੰ ਪਿਆਰ ਕਰਦੀ ਹਾਂ।
ਮੈਂ ਵੀ ਆਪਣੇ ਦਿਲ ਦੀ ਗੱਲ ਅੱਜ ਬਾਹਰ ਕੱਢ ਲਈ ਸੀ। ਮੈਂ ਉਹਨੂੰ ਕਿਹਾ ਕਿ ਸੁੱਖੀ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਇਸੇ ਕਰਕੇ ਤੈਨੂੰ ਆਪਣੇ ਤੋਂ ਦੂਰ ਨਹੀਂ ਹੋਣ ਦਿੰਦੀ। ਮੈਂ ਤੇ ਸੁੱਖੀ ਨੇ ਆਪਣੇ ਦਿਲ ਦੀ ਗੱਲ ਇੱਕ ਦੂਸਰੇ ਨੂੰ ਦੱਸ ਦਿੱਤੀ ਸੀ। ਸੁੱਖੀ ਮੈਨੂੰ ਕਹਿੰਦਾ ਸੀ ਕਿ ਤੂੰ ਪੜ੍ਹਾਈ ਕਰਨ ਨੂੰ ਰਹਿਣ ਦੇ ਤੇ ਹੁਣ ਤੂੰ ਘਰੇ ਰਿਹਾ ਕਰ। ਮੈਂ ਉਹਨੂੰ ਕਹਿੰਦੀ ਸੀ ਕਿ ਜੇ ਮੈਂ ਘਰੇ ਰਹਿਣ ਲੱਗ ਪਈ ਤਾਂ ਡੈਡੀ ਨੇ ਮੇਰਾ ਕਿਤੇ ਰਿਸ਼ਤਾ ਕਰ ਦੇਣਾ ਤੇ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ। ਸੁੱਖੀ ਮੈਨੂੰ ਕਹਿਣ ਲੱਗਾ ਕਿ ਚੱਲ ਠੀਕ ਆ, ਫਿਰ ਤੂੰ ਬੀਏ ਕਰਨ ਲੱਗ ਜਾ, ਫਿਰ 2 ਸਾਲ ਬਾਅਦ ਮੈਂ ਆਊਂਗਾ ਤੇ ਆਪਾਂ ਆਪਣੇ ਘਰਦਿਆਂ ਨਾਲ ਵਿਆਹ ਦੀ ਗੱਲ ਕਰਾਂਗੇ। ਮੈਂ ਉਹਨੂੰ ਕਿਹਾ ਠੀਕ ਆ। ਕਾਫੀ ਦੇਰ ਮੈਂ ਤੇ ਸੁੱਖੀ ਇੱਕ ਦੂਸਰੇ ਦੇ ਨਾਲ ਕਾਲਜ ਦੇ ਬਗੀਚੇ ਵਿੱਚ ਬੈਠੇ ਰਹੇ। ਅਸੀਂ ਇੱਕ ਦੂਸਰੇ ਦੇ ਨਾਲ ਗੱਲਾਂ ਕਰਦੇ ਸੀ। ਮੈਂ ਸੁੱਖੀ ਦੇ ਮੋਢੇ ਤੇ ਸਿਰ ਰੱਖਿਆ ਹੋਇਆ ਸੀ। ਸੁੱਖੀ ਨੇ ਮੈਨੂੰ ਇੱਕ ਹੱਥ ਨਾਲ ਜੱਫੀ ਪਾਈ ਹੋਈ ਸੀ। ਮੈਨੂੰ ਬਹੁਤ ਸਕੂਨ ਮਹਿਸੂਸ ਹੋ ਰਿਹਾ ਸੀ, ਕਿਉਂਕਿ ਸੁੱਖੀ ਨੇ ਆਪਣੇ ਦਿਲ ਦੀ ਗੱਲ ਕਰ ਦਿੱਤੀ ਸੀ ਤੇ ਮੈਨੂੰ ਬਹੁਤ ਖੁਸ਼ੀ ਵੀ ਮਹਿਸੂਸ ਹੋ ਰਹੀ ਸੀ। ਮੇਰੇ ਕੋਲੋਂ ਇਹ ਖੁਸ਼ੀ ਸਾਂਭੀ ਵੀ ਨਹੀਂ ਜਾ ਰਹੀ ਸੀ। ਮੇਰੇ ਦਿਲ ਵਿੱਚ ਜੋ ਗੱਲ ਸੀ, ਉਹ ਪੂਰੀ ਹੋ ਗਈ ਸੀ। ਸੁੱਖੀ ਦੇ ਪਿਆਰ ਵਿੱਚ ਤਾਂ ਮੈਂ ਪਾਗਲ ਹੋ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਹ ਹੰਝੂ ਸੁੱਖੀ ਨਾਲ ਪਿਆਰ ਕਰਨ ਦੇ ਆ ਦੀ ਖੁਸ਼ੀ ਦੇ ਆ ਜਾਂ ਫਿਰ ਸੁੱਖੀ ਤੋਂ ਦੂਰ ਹੋਣ ਦਾ ਗਮ ਸੀ। ਛੁੱਟੀ ਹੋਈ ਤਾਂ ਮੈਂ ਸੁੱਖੀ ਤੇ ਅਸੀਂ ਕਾਫੀ ਦੇਰ ਹੋਟਲ ਵਿੱਚ ਬੈਠੇ। ਫਿਰ ਉੱਥੋਂ ਅਸੀਂ ਬੱਸ ਵਿੱਚ ਬੈਠ ਕੇ ਪਿੰਡ ਵੱਲ ਨੂੰ ਤੁਰ ਪਏ। ਸੁੱਖੀ ਮੈਨੂੰ ਇੰਨਾ ਪਿਆਰ ਕਰਨ ਲੱਗ ਗਿਆ ਸੀ ਕਿ ਇੱਕ ਸਾਲ ਦੇ ਵਿੱਚ ਹੀ ਅਸੀਂ ਇੱਕ ਦੂਸਰੇ ਦੇ ਬਹੁਤ ਕਲੋਜ਼ ਹੋ ਗਏ ਸੀ। ਸੁੱਖੀ ਜਿੱਥੇ ਵੀ ਮੈਨੂੰ ਕਹਿੰਦਾ, ਮੈਂ ਉਹਦੇ ਨਾਲ ਉੱਥੇ ਹੀ ਜਾਣ ਨੂੰ ਤਿਆਰ ਹੋ ਜਾਂਦੀ ਸੀ। ਮੈਂ ਤੇ ਸੁੱਖੀ ਅਸੀਂ ਬਹੁਤ ਇੰਜੋਏ ਕਰਦੇ ਸੀ। ਸੁੱਖੀ ਦੇ ਨਾਲ ਪਿਆਰ ਕਰਕੇ ਤਾਂ ਮੈਂ ਧੰਨ ਹੋ ਗਈ ਸੀ। ਉਹ ਮੈਨੂੰ ਕਹਿੰਦਾ ਸੀ ਕਿ ਨਿੰਮੋ, ਤੂੰ ਮੇਰੀ ਵੇਟ ਜ਼ਰੂਰ ਕਰੀਂ, ਇਹ ਨਾ ਹੋਵੇ ਕਿ ਮੈਂ ਕਿਤੇ ਬਾਹਰ ਚਲਾ ਜਾਵਾਂ ਤੇ ਤੂੰ ਕਿਤੇ ਵਿਆਹ ਕਰਵਾ ਲਵੇਂ। ਮੈਂ ਉਹਨੂੰ ਕਹਿੰਦੀ ਸੀ ਕਿ ਇੱਦਾਂ ਕਦੇ ਵੀ ਨਹੀਂ ਹੋ ਸਕਦਾ, ਇਹ ਗੱਲ ਤੂੰ ਆਪਣੇ ਦਿਮਾਗ ਵਿੱਚੋਂ ਅੱਜ ਤੋਂ ਬਾਅਦ ਕਦੇ ਵੀ ਨਹੀਂ ਲਿਆਉਣੀ ਕਿ ਨਿੰਮੋ ਕਿਸੇ ਹੋਰ ਦੀ ਹੋ ਜਾਵੇ। ਸੁੱਖੀ ਨੇ ਮੇਰੇ ਤੇ ਕੋਈ ਪਾਬੰਦੀ ਨਹੀਂ ਲਾਈ ਸੀ। ਉਹ ਮੈਨੂੰ ਕਹਿੰਦਾ ਸੀ ਕਿ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਇੰਜੋਏ ਕਰ, ਮੈਂ ਤੇਰੇ ਤੇ ਕੋਈ ਵੀ ਬੰਦਿਸ਼ ਨਹੀਂ ਲਾਉਣਾ ਚਾਹੁੰਦਾ, ਕਿਉਂਕਿ ਜਦੋਂ ਮੈਂ ਬਾਹਰ ਚਲਾ ਗਿਆ ਤਾਂ ਮੈਂ ਤੈਨੂੰ ਦੇਖਣ ਨਹੀਂ ਆਉਣਾ ਕਿ ਤੂੰ ਕੀ ਕਰਦੀ ਹੈ ਜਾਂ ਕੀ ਨਹੀਂ, ਬਸ ਤੇਰੇ ਇੱਕ ਇੱਕ ਬੋਲ ਤੇ ਯਕੀਨ ਕਰ ਲੈਣਾ। ਮੈਂ ਸੁੱਖੀ ਦਾ ਹੱਥ ਆਪਣੇ ਸਿਰ ਤੇ ਰੱਖਿਆ ਤੇ ਕਿਹਾ, ਅੱਜ ਤੋਂ ਬਾਅਦ ਇਹ ਗੱਲ ਕਹੀ ਤਾਂ ਸਮਝ ਲੈ ਕਿ ਤੇਰੀ ਨਿੰਮੋ ਮਰ ਗਈ, ਮੈਂ ਕਿਸੇ ਹੋਰ ਦੀ ਕਦੀ ਨਹੀਂ ਹੋ ਸਕਦੀ। ਫਿਰ ਮੈਂ ਬੀਏ ਕਰਨ ਲੱਗ ਪਈ ਸੀ ਤੇ ਇੱਕ ਸਾਲ ਬਾਅਦ ਸੁੱਖੀ ਮੈਨੂੰ ਮਿਲ ਕੇ ਬਾਹਰ ਚਲਾ ਗਿਆ ਸੀ। ਉਸ ਦਿਨ ਮੈਂ ਬਹੁਤ ਰੋਈ ਸੀ। ਸਾਰਾ ਦਿਨ ਮੈਂ ਸੁੱਖੀ ਦੇ ਨਾਲ ਗੁਜ਼ਾਰਿਆ ਸੀ ਤੇ ਸੁੱਖੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਹੌਸਲਾ ਦਿੰਦਾ ਸੀ। ਕਹਿੰਦਾ ਸੀ ਕਿ ਮੈਂ ਤੈਨੂੰ ਕਦੀ ਨਹੀਂ ਛੱਡ ਸਕਦਾ, ਪਰ ਮੇਰੀ ਮਜਬੂਰੀ ਆ, ਮੈਂ ਵੀ ਆਪਣੀ ਜ਼ਿੰਦਗੀ ਵਿੱਚ ਸੈੱਟ ਹੋਣਾ ਚਾਹੁੰਦਾ, ਤਾਂ ਕਿ ਆਉਣ ਵਾਲੀ ਜ਼ਿੰਦਗੀ ਵਿੱਚ ਆਪਣੇ ਦੋਵੇਂ ਇੱਕ ਵਧੀਆ ਜ਼ਿੰਦਗੀ ਬਤੀਤ ਕਰੀਏ।
ਬੱਚੇ ਤੇ ਆਪਾਂ
ਮੈਂ ਸੀ, ਪਰ ਉਹਦੇ ਬਿਨਾਂ ਰਹਿਣਾ ਮੈਨੂੰ ਬਹੁਤ ਮੁਸ਼ਕਲ ਲੱਗਦਾ ਸੀ।
ਦੀ ਗੱਲ ਨੂੰ ਵੀ ਸਮਝਦੀ
ਫਿਰ ਇੱਕ ਦਿਨ ਸੁੱਖੀ ਬਾਹਰ ਚਲਾ ਗਿਆ ਸੀ। ਉਹਨੇ ਮੈਨੂੰ ਫੋਨ ਵੀ ਨਹੀਂ ਕੀਤਾ। ਮੈਨੂੰ ਬਹੁਤ ਉਹਦੀ ਫਿਕਰ ਹੁੰਦੀ ਸੀ। ਮੈਂ ਵਾਰ-ਵਾਰ ਆਪਣਾ ਫੋਨ ਦੇਖਦੀ ਸੀ ਕਿ ਸੁੱਖੀ ਮੈਨੂੰ ਕਦੋਂ ਫੋਨ ਕਰੇ। ਉਹਨੂੰ ਗਏ ਨੂੰ ਪੂਰਾ ਹਫ਼ਤਾ ਹੋ ਗਿਆ ਸੀ ਤੇ ਉਹਦਾ ਕੋਈ ਫੋਨ ਨਹੀਂ ਆਇਆ ਸੀ। ਸੁੱਖੀ ਦਾ ਇੱਕ ਦੋਸਤ ਸੀ। ਮੈਂ ਉਹਨੂੰ ਘਰਦਿਆਂ ਤੋਂ ਚੋਰੀ-ਚੋਰੀ ਸੁੱਖੀ ਬਾਰੇ ਪੁੱਛਿਆ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਸੁੱਖੀ ਦਾ ਫੋਨ ਤਾਂ ਹਜੇ ਮੈਨੂੰ ਵੀ ਨਹੀਂ ਆਇਆ, ਪਰ ਪਤਾ ਨਹੀਂ ਕਿਉਂ, ਉਹਨੂੰ ਫੋਨ ਕਰਨਾ ਤਾਂ ਚਾਹੀਦਾ ਸੀ, ਤੈਨੂੰ ਕਰ ਦਿੰਦਾ ਜਾਂ ਫਿਰ ਮੈਨੂੰ। ਉਹਦੀ ਬਹੁਤ ਫਿਕਰ ਹੁੰਦੀ ਸੀ। ਰਾਤ ਦਿਨ ਮੈਨੂੰ ਨੀਂਦ ਨਹੀਂ ਸੀ ਆਉਂਦੀ ਤੇ ਇੱਕ ਦਿਨ ਸੁੱਖੀ ਦਾ ਫੋਨ ਆ ਹੀ ਗਿਆ। ਮੈਨੂੰ ਕਹਿੰਦਾ ਕਿ ਨਿੰਮੋ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਕੋਲੋਂ ਤੈਨੂੰ ਫੋਨ ਨਹੀਂ ਕਰ ਸਕਿਆ, ਕਿਉਂਕਿ ਭੂਆ ਕੰਮ ਤੇ ਚਲੀ ਜਾਂਦੀ ਸੀ ਤੇ ਫਿਰ ਉਹ ਆਪਣਾ ਫੋਨ ਵੀ ਨਾਲ ਹੀ ਲੈ ਕੇ ਜਾਂਦੀ ਸੀ। ਮੈਂ ਮਸਾਂ ਹੀ ਉਹਨੂੰ ਕਹਿ ਕੇ ਇੱਕ ਨੰਬਰ ਲਿਆ ਤੇ ਹੁਣ ਮੈਂ ਇਸ ਨੰਬਰ ਤੋਂ ਤੈਨੂੰ ਫੋਨ ਕਰਿਆ ਕਰੂੰਗਾ। ਮੈਨੂੰ ਬਹੁਤ ਖੁਸ਼ੀ ਹੋਈ ਸੀ। ਮੈਂ ਉਹਨੂੰ ਕਿਹਾ ਕਿ ਸੁੱਖੀ, ਤੇਰੀ ਆਵਾਜ਼ ਸੁਣ ਕੇ ਹੀ ਮੇਰੇ ਸਾਹਾਂ ਵਿੱਚ ਸਾਹ ਪੈ ਗਏ ਨੇ, ਨਹੀਂ ਤਾਂ ਮੈਂ ਮਰਨ ਵਾਲੀ ਹੋਈ ਪਈ ਸੀ। ਮੈਂ ਤਾਂ ਸੋਚਿਆ ਕਿ ਸੁੱਖੀ ਮੈਨੂੰ ਧੋਖਾ ਦੇ ਗਿਆ, ਪਰ ਤੂੰ ਮੈਨੂੰ ਧੋਖਾ ਨਾ ਦੇਵੀਂ। ਸੁੱਖੀ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੇਰੇ ਨਾਲ ਦਿਲੋਂ ਪਿਆਰ ਆ, ਮੈਂ ਤੈਨੂੰ ਧੋਖਾ ਕਿੱਦਾਂ ਦੇ ਸਕਦਾ। ਮੈਂ ਸੁੱਖੀ ਦੇ ਨਾਲ ਫੋਨ ਤੇ ਗੱਲ ਕਰਦੀ ਸੀ। ਸੁੱਖੀ ਜਦੋਂ ਵੀ ਫੋਨ ਕਰਦਾ ਤਾਂ ਮੈਂ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ। ਰਾਤਾਂ ਦੀ ਨੀਂਦ ਖਰਾਬ ਕਰਕੇ ਵੀ ਮੈਂ ਸੁੱਖੀ ਦਾ ਫੋਨ ਚੁੱਕਦੀ ਸੀ। ਮੈਂ ਤੇ ਸੁੱਖੀ ਹਨੇਰੇ ਤੱਕ ਗੱਲਾਂ ਕਰਦੇ ਰਹਿੰਦੇ ਸੀ। ਮੈਂ ਆਪਣੇ ਘਰਦਿਆਂ ਤੋਂ ਚੋਰੀ ਸੁੱਖੀ ਦੇ ਨਾਲ ਗੱਲਬਾਤ ਕਰਦੀ ਸੀ। ਫਿਰ ਇੱਕ ਦਿਨ ਮੇਰੀ ਵੱਡੀ ਭੈਣ ਤੇ ਜੀਜਾ ਘਰ ਆਏ। ਮੈਂ ਹਜੇ ਬਾਥਰੂਮ 'ਚੋਂ ਨਹਾ ਕੇ ਨਿਕਲੀ ਸੀ। ਮੇਰੀ ਵੱਡੀ ਭੈਣ ਮੰਮੀ ਨੂੰ ਕਹਿਣ ਲੱਗੀ ਕਿ ਮੈਂ ਨਿੰਮੋ ਦੇ ਲਈ ਰਿਸ਼ਤਾ ਦੇਖਿਆ, ਬਹੁਤ ਚੰਗਾ ਮੁੰਡਾ, ਮੇਰੀ ਮਾਸੀ ਸੱਸ ਦੇ ਦਿਓਰ ਦਾ ਮੁੰਡਾ, ਬਹੁਤ ਹੀ ਜ਼ਿਆਦਾ ਚੰਗਾ, ਨਾਲੇ ਜ਼ਮੀਨ ਵੀ ਕਾਫੀ ਆ, ਮੁੰਡਾ ਵੀ ਬਹੁਤ ਸੋਹਣਾ ਤੇ ਇੱਜ਼ਤ ਕਰਨ ਵਾਲਾ, ਉਹ ਤੁਹਾਡਾ ਬਹੁਤ ਖਿਆਲ ਰੱਖਿਆ ਕਰੂਗਾ। ਮੈਂ ਇਹ ਗੱਲ ਸੁਣ ਕੇ ਉੱਥੇ ਹੀ ਰੁਕ ਗਈ ਸੀ ਕਿ ਮੇਰੇ ਲਈ ਮੇਰੀ ਵੱਡੀ ਭੈਣ ਨੇ ਰਿਸ਼ਤਾ ਕਿੱਦਾਂ ਵੇਖ ਲਿਆ। ਮੈਨੂੰ ਤਾਂ ਹਜੇ ਵਿਆਹ ਦੀ ਲੋੜ ਵੀ ਨਹੀਂ ਸੀ। ਮੇਰੇ ਸੁੱਖੀ ਗਏ ਹੋਏ ਨੂੰ ਤਾਂ ਹਜੇ ਮਸਾਂ 2 ਮਹੀਨੇ ਹੋਏ ਸੀ ਤੇ ਮੇਰੀ ਵੱਡੀ ਭੈਣ ਮੇਰੇ ਲਈ ਰਿਸ਼ਤਾ ਵੀ ਲੈ ਆਈ ਸੀ। ਮੈਂ ਹੁਣ ਕੁਝ ਵੀ ਨਹੀਂ ਸੀ ਕਰ ਸਕਦੀ। ਮੈਂ ਆਪਣੇ ਘਰਦਿਆਂ ਨੂੰ ਮਨਾ ਕਰਕੇ ਥੱਕ ਗਈ ਸੀ। ਮੇਰੀ ਮੰਮੀ ਕਹਿੰਦੀ ਸੀ ਕਿ ਇੰਨਾ ਸੋਹਣਾ ਮੁੰਡਾ ਤੇ ਕਾਰੋਬਾਰ ਵੀ ਵਧੀਆ ਤੇ ਨਿੰਮੋ, ਆਪਣੇ ਘਰ ਤੂੰ ਬਹੁਤ ਖੁਸ਼ ਰਹੇਂਗੀ। ਮੈਂ ਆਪਣੀ ਮੰਮੀ ਦੀਆਂ ਮਿੰਨਤਾਂ ਕਰਦੀ ਸੀ ਕਿ ਮੇਰਾ ਉੱਥੇ ਵਿਆਹ ਨਾ ਕਰੋ। ਮੈਂ ਤਾਂ ਹਾਲੇ ਤੱਕ ਸੁੱਖੀ ਨਾਲ ਫਿਜ਼ੀਕਲ ਵੀ ਨਹੀਂ ਹੋਈ ਸੀ। ਮੇਰੀ ਇਹ ਰੀਝ ਵਿੱਚ ਹੀ ਰਹਿ ਗਈ ਸੀ, ਕਿਉਂਕਿ ਮੈਂ ਤੇ ਸੁੱਖੀ ਨੇ ਇੱਕ ਦੂਸਰੇ ਨਾਲ ਪਿਆਰ ਤਾਂ ਬਹੁਤ ਕੀਤਾ ਸੀ, ਪਰ ਕਦੀ ਇਹ ਕੰਮ ਨਹੀਂ ਕੀਤਾ ਸੀ। ਮੇਰਾ ਹਮੇਸ਼ਾ ਦਿਲ ਕਰਦਾ ਸੀ ਕਿ ਮੈਂ ਪਹਿਲੀ ਵਾਰ ਜਦੋਂ ਵੀ ਫਿਜ਼ੀਕਲ ਹੋਵਾਂ ਤਾਂ ਸਿਰਫ ਸੁੱਖੀ ਦੇ ਨਾਲ ਹੀ ਹੋਵਾਂ। ਮੈਂ ਹੋਰ ਕਿਸੇ ਅੱਗੇ ਆਪਣੀ ਇੱਜ਼ਤ ਨੂੰ ਨੰਗੀ ਨਹੀਂ ਕਰ ਸਕਦੀ ਸੀ। ਮੈਂ ਆਪਣੀ ਭੈਣ ਨੂੰ ਕਿਹਾ ਕਿ ਤੂੰ ਅੱਜ ਹੀ ਇਸੇ ਰਿਸ਼ਤੇ ਨੂੰ ਜਵਾਬ ਦਵਾ ਦੇ।
ਮੈਂ ਵਿਆਹ ਨਹੀਂ ਕਰਵਾਉਣਾ। ਪਰ ਮੇਰੀ ਭੈਣ ਕਹਿੰਦੀ ਸੀ ਕਿ ਨਿੰਮੋ, ਇਹੋ ਜਿਹੇ ਰਿਸ਼ਤੇ ਵਾਰ-ਵਾਰ ਨਹੀਂ ਲੱਭਦੇ, ਤੂੰ ਕਿਉਂ ਪਾਗਲ ਬਣਦੀ ਆਂ? ਤੈਨੂੰ ਕੀ ਪਤਾ ਕਿ ਚੰਗੇ ਰਿਸ਼ਤੇ ਕਿੰਨੇ ਔਖੇ ਲੱਭਦੇ ਆ। ਮੈਂ ਆਪਣੀ ਭੈਣ ਨੂੰ ਕਹਿੰਦੀ ਸੀ, ਦੀਦੀ ਕਿਉਂ ਮੇਰੇ ਪਿਆਰ ਨੂੰ ਮੇਰੇ ਤੋਂ ਦੂਰ ਕਰਦੀ ਏਂ? ਮੈਂ ਆਪਣੀ ਵੱਡੀ ਭੈਣ ਨੂੰ ਆਪਣੇ ਬਾਰੇ ਸਭ ਕੁਝ ਫਿਰ ਦੱਸ ਦਿੱਤਾ ਸੀ। ਉਹ ਮੈਨੂੰ ਕਹਿੰਦੀ ਕਿ ਬਾਹਰ ਗਏ ਹੋਏ ਕਦੇ ਵੀ ਸਕੇ ਨਹੀਂ ਹੁੰਦੇ, ਉਹ ਤੈਨੂੰ ਕਦੇ ਵੀ ਜਵਾਬ ਦੇ ਸਕਦਾ ਤੇ ਇਹੋ ਜਿਹਾ ਰਿਸ਼ਤਾ ਲੱਭਣਾ ਬਹੁਤ ਔਖਾ ਹੋ ਜਾਊਗਾ, ਚੁੱਪ ਕਰਕੇ ਵਿਆਹ ਕਰਵਾ ਲੈ। ਮੇਰੇ ਡੈਡੀ ਨੇ ਕਿਹਾ ਕਿ ਤੁਸੀਂ ਮੁੰਡੇ ਵਾਲਿਆਂ ਨੂੰ ਸੱਦ ਕੇ ਆਪਾਂ ਕੁਝ ਦਿਨਾਂ ਵਿੱਚ ਹੀ ਸ਼ਗਨ ਪਵਾ ਦੇਵਾਂਗੇ ਤੇ ਮੈਂ ਬਹੁਤ ਰੋਂਦੀ ਸੀ। ਮੈਂ ਸੁੱਖੀ ਨੂੰ ਇਸ ਬਾਰੇ ਦੱਸਿਆ ਕਿ ਮੇਰੀ ਭੈਣ ਨੇ ਮੇਰੇ ਲਈ ਰਿਸ਼ਤਾ ਦੇਖ ਲਿਆ, ਮੈਂ ਇਹ ਰਿਸ਼ਤਾ ਨਹੀਂ ਕਰਵਾਉਣਾ ਚਾਹੁੰਦੀ। ਤਾਂ ਸੁੱਖੀ ਮੈਨੂੰ ਕਹਿੰਦਾ ਸੀ ਕਿ ਤੂੰ ਕਿਸੇ ਵੀ ਤਰ੍ਹਾਂ ਆਪਣੇ ਮਾਂ-ਪਿਓ ਨੂੰ ਰੋਕ ਕੇ ਰੱਖ, ਬਸ 2 ਸਾਲ ਦੀ ਗੱਲ ਹੈ ਤੇ ਤੂੰ ਬਹਾਨਾ ਬਣਾ ਦੇ ਕਿ ਮੈਂ ਪੜ੍ਹ ਰਹੀ ਹਾਂ, ਕੁਝ ਵੀ ਕਰਕੇ ਰਿਸ਼ਤੇ ਤੋਂ ਮਨਾ ਕਰ ਦੇ, ਮੈਂ ਤੈਨੂੰ ਕਿਸੇ ਹੋਰ ਦੀ ਹੁੰਦੀ ਨਹੀਂ ਦੇਖ ਸਕਦਾ। ਮੈਂ ਸੁੱਖੀ ਨੂੰ ਕਹਿੰਦੀ ਸੀ ਕਿ ਤੈਨੂੰ ਵੀ ਬਾਹਰ ਜਾਣ ਦੀ ਕਾਹਲੀ ਪੈ ਗਈ ਸੀ, ਦੇਖ ਲੈ ਹੁਣ ਮੇਰੇ ਨਾਲ ਕੀ ਹੋ ਜਾਣਾ, ਮੈਂ ਮਜਬੂਰ ਹੋਈ ਪਈ ਹਾਂ, ਮੇਰੇ ਕੋਲੋਂ ਕੁਝ ਨਹੀਂ ਹੁੰਦਾ, ਮੈਂ ਮਨਾ ਕਰ ਕਰਕੇ ਅੱਕ ਗਈ ਹਾਂ, ਪਰ ਮੇਰੀ ਗੱਲ ਕੋਈ ਵੀ ਨਹੀਂ ਮੰਨਦਾ। ਮੇਰਾ ਡੈਡੀ ਮੈਨੂੰ ਗੁੱਸੇ ਨਾਲ ਬੋਲਦਾ ਤੇ ਕੁਝ ਵੀ ਕਰਕੇ ਮੈਨੂੰ ਆਪਣੇ ਕੋਲ ਬੁਲਾ ਲੈ ਜਾਂ ਫਿਰ ਆ ਕੇ ਮੇਰੇ ਨਾਲ ਵਿਆਹ ਕਰਵਾ ਲੈ ਤੇ ਕੁਝ ਵੀ ਤੂੰ ਕਰ, ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਂ ਮਰ ਜਾਊਂਗੀ, ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਂਗੀ। ਮੈਂ ਤੇ ਸੁੱਖੀ ਇੱਕ ਦੂਸਰੇ ਨਾਲ ਬਹਿਸ ਕਰਦੇ ਰਹਿੰਦੇ ਸੀ ਕਿ ਕੁਝ ਵੀ ਕਰਕੇ ਮੈਂ ਵਿਆਹ ਨਾ ਕਰਵਾਵਾਂ। ਇੱਕ ਹਫ਼ਤਾ ਹੋ ਗਿਆ ਸੀ ਤੇ ਮੇਰੇ ਡੈਡੀ ਨੇ ਮੁੰਡੇ ਵਾਲਿਆਂ ਨੂੰ ਫਿਰ ਸੱਦ ਲਿਆ। ਮੁੰਡੇ ਵਾਲਿਆਂ ਨੇ ਵੀ ਫਟਾਫਟ ਘਰ ਆਉਣ ਦੀ ਕਾਹਲੀ ਪਾ ਲਈ ਸੀ। ਮੇਰਾ ਡੈਡੀ ਮੈਨੂੰ ਕਹਿੰਦਾ ਸੀ ਕਿ ਨਿੰਮੋ ਤਿਆਰ ਹੋ ਜਾ, ਤੈਨੂੰ ਵੀ ਤੇਰਾ ਸਹੁਰਾ ਪਰਿਵਾਰ ਦੇਖਣ ਲਈ ਆ ਰਿਹਾ। ਮੈਂ ਰੋਈ ਜਾਂਦੀ ਸੀ। ਮੇਰਾ ਡੈਡੀ ਕਹਿੰਦਾ ਸੀ ਕਿ ਰੋਣਾ ਕਿਉਂ ਆ ਧੀਏ, ਤੈਨੂੰ ਵੀ ਤੇਰੇ ਘਰ ਤੋਰਨਾ ਹੀ ਪਊਗਾ। ਮੇਰੇ ਡੈਡੀ ਨੂੰ ਲੱਗਦਾ ਸੀ ਕਿ ਮੈਂ ਇਸ ਲਈ ਰੋ ਰਹੀ ਹਾਂ ਕਿ ਮੈਂ ਆਪਣਾ ਘਰ ਛੱਡ ਕੇ ਜਾ ਰਹੀ ਹਾਂ, ਪਰ ਉਹਨੂੰ ਕੀ ਪਤਾ ਸੀ ਕਿ ਮੈਂ ਤਾਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ। ਮੈਂ ਆਪਣੀ ਦੀਦੀ ਨੂੰ ਦੱਸਿਆ ਕਿ ਤੂੰ ਹੁਣ ਸਾਰਿਆਂ ਨੂੰ ਦੱਸ ਦੇ ਕਿ ਮੈਂ ਇਹ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਮੇਰੀ ਵੱਡੀ ਭੈਣ ਕਹਿਣ ਲੱਗੀ ਕਿ ਮੈਂ ਕਿਸੇ ਨੂੰ ਵੀ ਨਹੀਂ ਦੱਸਣਾ, ਤੂੰ ਹਿੰਮਤ ਕਰਕੇ ਆਪ ਹੀ ਦੱਸ ਦੇ ਤਾਂ ਸਭ ਤੋਂ ਵਧੀਆ ਗੱਲ ਹੈ। ਮੈਂ ਇਹ ਗੱਲ ਨਹੀਂ ਕਰ ਸਕਦੀ ਕਿਉਂਕਿ ਮੈਂ ਝੂਠੀ ਪੈ ਜਾਊਂਗੀ। ਹੁਣ ਮੈਂ ਰਿਸ਼ਤਾ ਵੀ ਪੱਕਾ ਕਰ ਲਿਆ ਤੇ ਮੁੰਡੇ ਵਾਲੇ ਵੀ ਆ ਰਹੇ ਨੇ, ਇੰਨਾ ਖਰਚਾ ਵੀ ਹੋ ਜਾਊਗਾ, ਫਿਰ ਵੀ ਤੂੰ ਹੁਣ ਆਪ ਹੀ ਕੁਝ ਕਰ ਸਕਦੀ ਹੈ, ਇਸ ਲਈ ਮੈਂ ਕੁਝ ਨਹੀਂ ਕਰ ਸਕਦੀ। ਮੈਂ ਸੋਚਿਆ ਕਿ ਕਿਉਂ ਨਾ ਸ਼ਗਨ ਪਵਾ ਕੇ ਮੁੰਡੇ ਦੇ ਨਾਲ ਫੋਨ 'ਤੇ ਗੱਲ ਕਰੂੰਗੀ, ਉਹਨੂੰ ਕੁਝ ਝੂਠ ਬੋਲ ਕੇ ਜਵਾਬ ਦੇ ਦੇਵਾਂਗੀ। ਮੈਂ ਆਪਣੇ ਦਿਮਾਗ ਵਿੱਚ ਇਹ ਗੱਲ ਸੋਚੀ ਸੀ, ਪਰ ਸੁੱਖੀ ਨਾਲ ਇਹ ਗੱਲ ਨਹੀਂ ਕੀਤੀ ਸੀ। ਫਿਰ ਮੁੰਡੇ ਵਾਲੇ ਆ ਗਏ ਸੀ। ਮੈਂ ਵੀ ਤਿਆਰ ਹੋ ਕੇ ਬੈਠ ਗਈ ਸੀ। ਮੈਂ ਬਹੁਤ ਰੋਂਦੀ ਸੀ ਤੇ ਸੁੱਖੀ ਨਾਲ ਸਾਰਾ ਦਿਨ ਮੇਰੀ ਗੱਲ ਨਹੀਂ ਸੀ ਹੋਈ। ਉਹ ਮੈਨੂੰ ਵਾਰ-ਵਾਰ ਫੋਨ ਕਰਦਾ ਸੀ।
ਮੇਰੇ ਕੋਲੋਂ ਉਹਦਾ ਫੋਨ ਵੀ ਨਹੀਂ ਸੀ ਚੁੱਕ ਹੋਇਆ ਤੇ ਮੁੰਡੇ ਵਾਲੇ ਮੈਨੂੰ ਸ਼ਗਨ ਪਾ ਗਏ ਸੀ। ਮੈਂ ਸੁੱਖੀ ਨਾਲ ਰਾਤ ਨੂੰ ਗੱਲ ਕੀਤੀ ਤਾਂ ਉਹ ਮੇਰੇ ਨਾਲ ਗੁੱਸੇ ਹੋ ਗਿਆ, ਕਹਿਣ ਲੱਗਿਆ ਕਿ ਤੂੰ ਕਿੱਦਾਂ ਦੀ ਕੁੜੀ ਆਂ ਜੋ ਕਿਸੇ ਮੁੰਡੇ ਦੇ ਨਾਲ ਤੂੰ ਸ਼ਗਨ ਪਵਾ ਲਿਆ। ਮੈਂ ਉਹਨੂੰ ਕਿਹਾ ਕਿ ਮੈਂ ਹੁਣ ਆਪ ਹੀ ਜਵਾਬ ਦੇ ਦੇਵਾਂਗੀ, ਤੂੰ ਕੁਝ ਨਹੀਂ ਕਹਿਣਾ, ਕਿਉਂਕਿ ਮੈਨੂੰ ਕਹਿਣ ਲੱਗਾ ਕਿ ਮੈਂ ਤੇਰੇ ਬਿਨਾਂ ਤਾਂ ਮਰ ਜਾਊਂਗਾ ਜੇ ਤੂੰ ਮੈਨੂੰ ਛੱਡ ਗਈ, ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦਾ। ਮੈਂ ਆਪਣੇ ਮੰਮੀ ਡੈਡੀ ਦੇ ਨਾਲ ਇਹ ਗੱਲ ਬੜਾ ਹੌਸਲਾ ਜਿਹਾ ਕਰਕੇ ਕੀਤੀ ਤਾਂ ਉਹਨਾਂ ਨੇ ਮੇਰੀ ਇੱਕ ਨਾ ਸੁਣੀ, ਕਹਿਣ ਲੱਗੇ ਕਿ ਅੱਜ ਕੱਲ੍ਹ ਪਿਆਰਾਂ ਵਿੱਚ ਕੁਝ ਨਹੀਂ ਰੱਖਿਆ, ਚੁੱਪ ਕਰਕੇ ਵਿਆਹ ਕਰਵਾ ਲੈ ਤੇ ਆਪਣਾ ਘਰ ਵਸਾ। ਉਹ ਮੁੰਡਾ ਬਾਹਰਲੇ ਦੇਸ਼ ਆ, ਉਹਦਾ ਕੀ ਪਤਾ ਤੈਨੂੰ ਧੋਖਾ ਦੇ ਦੇਵੇ। ਉਹਨਾਂ ਨੂੰ ਸੁੱਖੀ ਤੇ ਬਿਲਕੁਲ ਵੀ ਯਕੀਨ ਨਹੀਂ ਸੀ। ਮੇਰੇ ਮੰਮੀ ਡੈਡੀ ਨੇ ਮੇਰੇ ਵਿਆਹ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਮੈਂ ਸੁੱਖੀ ਨੂੰ ਕਿਹਾ ਕਿ ਹੁਣ ਮੈਂ ਕੁਝ ਨਹੀਂ ਕਰ ਸਕਦੀ, ਤੂੰ ਦੱਸ ਮੈਂ ਕੁਝ ਖਾ ਕੇ ਮਰ ਜਾਵਾਂ ਜਾਂ ਫਿਰ ਇਸ ਘਰ ਨੂੰ ਛੱਡ ਕੇ ਕਿਤੇ ਭੱਜ ਜਾਵਾਂ। ਤਾਂ ਸੁੱਖੀ ਮੈਨੂੰ ਕਹਿਣ ਲੱਗਿਆ ਕਿ ਤੂੰ ਕੁਝ ਵੀ ਕਰਕੇ ਮੁੰਡੇ ਨਾਲ ਗੱਲ ਕਰ ਤੇ ਉਹਨੂੰ ਜਵਾਬ ਦੇ ਦੇ। ਮੇਰੇ ਘਰਦਿਆਂ ਨੇ ਮੈਨੂੰ ਮੁੰਡੇ ਨਾਲ ਗੱਲ ਵੀ ਨਹੀਂ ਸੀ ਕਰਨ ਦਿੱਤੀ। ਮੈਂ ਆਪਣੀ ਵੱਡੀ ਭੈਣ ਨਾਲ ਵੀ ਗੁੱਸੇ ਹੋ ਗਈ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਸਾਰੀ ਜ਼ਿੰਦਗੀ ਨਹੀਂ ਬੁਲਾਉਣਾ ਤੇ ਫਿਰ ਮੇਰੇ ਵਿਆਹ ਦੇ ਕਾਰਡ ਵੀ ਛਪਾ ਲਏ ਤੇ ਸਾਰੀਆਂ ਤਿਆਰੀਆਂ ਕਰ ਲਈਆਂ ਸੀ। ਕੁਝ ਦਿਨਾਂ ਬਾਅਦ ਸੁੱਖੀ ਦਾ ਮੈਨੂੰ ਇੰਡੀਆ ਤੋਂ ਫੋਨ ਆਇਆ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਨਿੰਮੋ, ਮੈਂ ਆ ਗਿਆ, ਹੁਣ ਤੂੰ ਆਪਣੇ ਘਰਦਿਆਂ ਨੂੰ ਕਹਿ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਜਦ ਕਿ ਸੁੱਖੀ ਦੇ ਘਰ ਦੇ ਇਸ ਗੱਲ ਤੇ ਬਹੁਤ ਹੀ ਜ਼ਿਆਦਾ ਗੁੱਸੇ ਹੁੰਦੇ ਸੀ ਕਿ ਉਹ ਟਾਈਮ ਤੋਂ ਪਹਿਲਾਂ ਹੀ ਇੰਡੀਆ ਕਿਉਂ ਆ ਗਿਆ, ਅਜੇ ਵਿਆਹ ਵਿੱਚ ਕੁਝ ਦਿਨ ਤਾਂ ਰਹਿੰਦੇ ਸੀ ਤੇ ਸੁੱਖੀ ਮੇਰੇ ਘਰ ਸਿੱਧਾ ਹੀ ਆ ਗਿਆ ਸੀ। ਉਹ ਮੇਰੇ ਡੈਡੀ ਨੂੰ ਕਹਿਣ ਲੱਗਾ ਕਿ ਮੈਂ ਨਿੰਮੋ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਅਸੀਂ ਇੱਕ ਦੂਸਰੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਾਂ, ਪਲੀਜ਼ ਤੁਸੀਂ ਨਿੰਮੋ ਦਾ ਵਿਆਹ ਕਿਤੇ ਹੋਰ ਨਾ ਕਰਵਾਇਓ। ਇਹ ਗੱਲ ਸੁਣ ਕੇ ਮੇਰਾ ਜੀਜਾ ਸੁੱਖੀ ਦੇ ਨਾਲ ਲੜਨ ਲੱਗ ਪਿਆ ਸੀ। ਮੇਰੇ ਜੀਜੇ ਨੇ ਜੋ ਹੱਥ ਆਇਆ ਸੁੱਖੀ ਦੇ ਮਾਰਿਆ, ਪਰ ਸੁੱਖੀ ਨੇ ਇੱਕ ਵਾਰ ਵੀ ਪਲਟ ਕੇ ਹੱਥ ਨਹੀਂ ਚੁੱਕਿਆ। ਮੈਂ ਆਪਣੇ ਜੀਜੇ ਨੂੰ ਕਹਿੰਦੀ ਸੀ ਕਿ ਮੈਂ ਤੁਹਾਡੇ ਨਾਲ ਕਦੇ ਵੀ ਬੋਲਚਾਲ ਨਹੀਂ ਰੱਖਣੀ, ਤੁਸੀਂ ਮੇਰੇ ਸੁੱਖੀ ਦੇ ਨਾਲ ਇੱਦਾਂ ਕਿਉਂ ਕਰਦੇ ਹੋ? ਪਤਾ ਨਹੀਂ ਮੇਰੇ ਜੀਜੇ ਨੇ ਸੁੱਖੀ ਦੇ ਸਿਰ ਵਿੱਚ ਕੀ ਮਾਰਿਆ ਤੇ ਸੁੱਖੀ ਇੱਕਦਮ ਬੇਹੋਸ਼ ਹੋ ਕੇ ਡਿੱਗ ਪਿਆ ਸੀ। ਉਹਦੇ ਨਾਲ ਆਇਆ ਮੁੰਡਾ ਉਹਨੂੰ ਫਟਾਫਟ ਚੁੱਕ ਕੇ ਹਸਪਤਾਲ ਲਿਜਾਣ ਲੱਗਾ ਤਾਂ ਮੇਰਾ ਜੀਜਾ ਉਹਦੇ ਵੀ ਮਾਰਨ ਲੱਗ ਪਿਆ ਸੀ, ਪਰ ਸੁੱਖੀ ਦੇ ਦੋਸਤ ਨੇ ਹੋਰਾਂ ਦੋਸਤਾਂ ਨੂੰ ਫੋਨ ਕੀਤਾ ਤੇ ਫਟਾਫਟ ਗੱਡੀ ਵਿੱਚ ਉਹਨੂੰ ਹਸਪਤਾਲ ਲੈ ਗਏ ਤਾਂ ਡਾਕਟਰਾਂ ਨੇ ਫਟਾਫਟ ਆਕਸੀਜਨ ਲਗਾਈ। ਸੁੱਖੀ ਤੜਫ ਰਿਹਾ ਸੀ। ਉਹਦੇ ਦੋਸਤ ਕਹਿੰਦੇ ਕਿ ਤੇਰੇ ਜੀਜੇ ਨੂੰ ਨਹੀਂ ਛੱਡਾਂਗੇ। ਮੈਂ ਕਿਹਾ ਕਿ ਤੁਸੀਂ ਪਹਿਲਾਂ ਸੁੱਖੀ ਨੂੰ ਠੀਕ ਕਰੋ, ਜੋ ਵੀ ਹੋ ਸਕਦਾ ਕਰੋ, ਪਰ ਮੇਰਾ ਸੁੱਖੀ ਠੀਕ ਰਹਿਣਾ ਚਾਹੀਦਾ। ਕੁਝ ਦਿਨ ਹੋਏ ਤਾਂ ਮੈਨੂੰ ਸੁੱਖੀ ਦੇ ਦੋਸਤ ਦਾ ਫੋਨ ਆਇਆ ਕਿ ਸੁੱਖੀ ਇਸ ਦੁਨੀਆ ਤੇ ਨਹੀਂ ਰਿਹਾ। ਮੈਂ ਬਹੁਤ ਰੋਈ ਸੀ। ਮੈਂ ਆਪਣੇ ਜੀਜੇ ਨੂੰ ਕਿਹਾ ਕਿ ਹੁਣ ਤਾਂ ਤੁਸੀਂ ਖੁਸ਼ ਹੋਣਾ, ਕਿਉਂਕਿ ਮੈਂ ਵੀ ਮਰ ਜਾਊਂਗੀ। ਮੈਂ ਅੰਦਰ ਗਈ ਤਾਂ ਦਰਵਾਜ਼ੇ ਨੂੰ ਅੰਦਰੋਂ ਬੰਦ ਕਰ ਲਿਆ ਸੀ।
ਉਸ ਦਿਨ ਤੋਂ ਬਾਅਦ ਮੇਰੀ ਸਹੇਲੀ ਨਿੰਮੋ ਜੋ ਕਮਰੇ ਦੇ ਅੰਦਰ ਗਈ ਸੀ, ਉਹਦੀ ਆਵਾਜ਼ ਅੱਜ ਤੱਕ ਨਹੀਂ ਆਈ। ਜਦੋਂ ਦਰਵਾਜ਼ਾ ਤੋੜਿਆ ਗਿਆ ਤਾਂ ਨਿੰਮੋ ਵੀ ਇਸ ਦੁਨੀਆ ਤੇ ਨਹੀਂ ਸੀ। ਉਹਨਾਂ ਦੋਹਾਂ ਦਾ ਇਸ ਦੁਨੀਆ ਤੇ ਜਿਉਣਾ ਤੇ ਮਰਨਾ ਇਕੱਠਾ ਲਿਖਿਆ ਸੀ। ਇਸ ਲਈ ਨਿੰਮੋ ਵੀ ਪੱਖੇ ਨਾਲ ਫਾਹਾ ਲੈ ਕੇ ਮਰ ਗਈ ਸੀ। ਸੁੱਖੀ ਤੇ ਨਿੰਮੋ ਇਕੱਠੇ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਮੈਂ ਵੀ ਆਪਣੀ ਸਹੇਲੀ ਨਿੰਮੋ ਨੂੰ ਹਮੇਸ਼ਾ ਮਿਲਣ ਦੇ ਲਈ ਤਰਸ ਗਈ ਹਾਂ, ਪਰ ਕਦੀ ਵੀ ਮੁੜ ਕੇ ਨਾ ਆਈ। ਇਹ ਮੇਰੀ ਪਿਆਰੀ ਸਹੇਲੀ ਨਿੰਮੋ ਦੇ ਪਿਆਰ ਦੀ ਇੱਕ ਪਿਆਰੀ ਜਿਹੀ ਕਹਾਣੀ ਸੀ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਕੇ ਇਹ ਦੱਸਣਾ ਚਾਹੁੰਦੀ ਹਾਂ ਕਿ ਸੱਚੇ ਪਿਆਰ ਵਾਲੇ ਕਦੇ ਇੱਕ ਦੂਸਰੇ ਨੂੰ ਧੋਖਾ ਨਹੀਂ ਦਿੰਦੇ। ਜੇ ਨਿੰਮੋ ਦੇ ਦਿਲ ਵਿੱਚ ਸੁੱਖੀ ਲਈ ਪਿਆਰ ਨਾ ਹੁੰਦਾ ਤੇ ਆਪਣੀ ਭੈਣ ਦੇ ਕਰਾਏ ਹੋਏ ਰਿਸ਼ਤੇ ਨੂੰ ਕਦੇ ਵੀ ਨਾ ਠੁਕਰਾਉਂਦੀ ਤੇ ਵਿਆਹ ਕਰਵਾ ਲੈਂਦੀ, ਪਰ ਉਹ ਸੁੱਖੀ ਨੂੰ ਸੱਚੇ ਦਿਲੋਂ ਪਿਆਰ ਕਰਦੀ ਸੀ, ਇਸ ਲਈ ਉਹਨੇ ਸੁੱਖੀ ਦੇ ਮਗਰ ਹੀ ਆਪਣੀ ਜਾਨ ਗਵਾ ਲਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।